B C A ਭਾਗ ਪਹਿਲਾ ਦੇ ਸਮੈਸਟਰ ਦੂਜੇ ਦੇ ਵਿੱਚ ਦਰਜ ਲੇਖਕ ਪ੍ਰੋਫੈਸਰ ਪੂਰਨ ਸਿੰਘ ਬਾਰੇ ਅੱਜ ਅਸੀਂ ਪੜ੍ਹਾਂਗੇ। ਤਾਂ ਬੇਟਾ, ਪ੍ਰੋਫੈਸਰ ਪੂਰਨ ਸਿੰਘ ਦਾ ਨਾਂ ਆਧੁਨਿਕ ਪੰਜਾਬੀ ਸਾਹਿਤ ਦੇ ਮੋਢੀਆਂ ਵਿੱਚ ਉੱਘਾ ਹੈ। ਉਹ ਉੱਚ ਕੋਟੀ ਦੇ ਗਦਕਾਰ ਤੇ ਕਵੀ ਸਨ। ਇਸ ਤੋਂ ਬਿਨਾਂ ਉਹ ਰਸਾਇਣ ਵਿਗਿਆਨੀ, ਬੁੱਧੀਜੀਵੀ, ਚਿੰਤਕ, ਇਨਕਲਾਬੀ ਵਕਤਾ, ਸੁਹਜ ਪਸੰਦ, ਰੋਮਾਂਟਿਕ ਤੇ ਰਹੱਸਵਾਦੀ ਵੀ ਸਨ। ਪ੍ਰੋਫੈਸਰ ਸਾਹਿਬ ਦਾ ਜਨਮ ਅਠਾਰਾਂ ਫਰਵਰੀ ਅਠਾਰਾਂ ਸੌ ਇਕਿਆਸੀ ਈਸਵੀ ਨੂੰ ਪਾਕਿਸਤਾਨ ਦੇ ਜ਼ਿਲ੍ਹਾ ਹਜ਼ਾਰਾ ਵਿੱਚ ਸਲਹੱਡ ਨਾਂ ਦੇ ਪਿੰਡ ਵਿੱਚ ਸਰਦਾਰ ਕਰਤਾਰ ਸਿੰਘ ਦੇ ਘਰ ਹੋਇਆ। ਲਾਹੌਰ ਅਤੇ ਰਾਵਲਪਿੰਡੀ ਤੋਂ ਵਿੱਦਿਆ ਪ੍ਰਾਪਤ ਕਰਨ ਪਿੱਛੋਂ ਆਪ ਉਚੇਰੀ ਵਿੱਦਿਆ ਲਈ ਜਾਪਾਨ ਚਲੇ ਗਏ ਤੇ ਟੋਕੀਓ ਯੂਨੀਵਰਸਿਟੀ ਤੋਂ ਆਪ ਨੇ ਵਣ ਰਸਾਇਣ ਵਿਗਿਆਨ ਦੀ ਡਿਗਰੀ ਪ੍ਰਾਪਤ ਕੀਤੀ। ਇੱਥੇ ਹੀ ਉਹਨਾਂ ਨੇ ਜਾਪਾਨੀ ਤੇ ਜਰਮਨ ਬੋਲੀਆਂ ਵਿੱਚ ਵਿੱਦਿਆ ਪ੍ਰਾਪਤ ਕੀਤੀ ਤੇ ਉੱਨੀ ਸੌ ਦੋ ਵਿੱਚ ਆਪ ਦੀ ਜਿਹੜੀ ਮੁਲਾਕਾਤ ਹੈ ਉਹ ਸਵਾਮੀ ਰਾਮ ਤੀਰਥ ਨਾਲ ਹੋਈ ਅਤੇ ਆਪ ਸੰਨਿਆਸੀ ਬਣ ਗਏ। ਜਦ ਆਪ ਭਾਰਤ ਪਰਤੇ ਤਾਂ ਰੋਡ ਮੋੜ ਸਾਧੂ ਸਨ। ਮਾਤਾ ਪਿਤਾ ਨੂੰ ਆਪ ਦੀ ਹਾਲਤ ਦੇਖ ਕੇ ਬਹੁਤ ਦੁੱਖ ਹੋਇਆ। ਉੱਨੀ ਸੌ ਚਾਰ ਵਿੱਚ ਪ੍ਰੋਫੈਸਰ ਪੂਰਨ ਸਿੰਘ ਦਾ ਵਿਆਹ ਮਾਇਆ ਦੇਵੀ ਨਾਲ ਹੋਇਆ। ਫਿਰ ਉਹ Victoria Diamond Jubilee Institute Lahore ਵਿੱਚ ਪ੍ਰਿੰਸੀਪਲ ਬਣ ਗਏ। ਉੱਨੀ ਸੌ ਸੱਤ ਵਿੱਚ ਫੋਰੈਸਟ ਰਿਸਰਚ ਇੰਸਟੀਚਿਊਟ ਦੇਹਰਾਦੂਨ ਵਿੱਚ ਜਾ ਪ੍ਰੋਫੈਸਰ ਲੱਗੇ। ਉੱਨੀ ਸੌ ਬਾਰਾਂ ਵਿੱਚ ਆਪ ਸਿੱਖ ਵਿੱਦਿਅਕ ਕਾਨਫਰੰਸ ਵਿੱਚ ਆਏ ਤੇ ਇੱਥੇ ਭਾਈ ਵੀਰ ਸਿੰਘ ਦੇ ਪ੍ਰਭਾਵ ਹੇਠ ਆਪ ਫਿਰ ਸਿੰਘ ਸਜ ਗਏ। ਇਸੇ ਤਰ੍ਹਾਂ ਭਾਈ ਸਾਹਿਬ ਨੇ ਪੰਜਾਬੀ ਬੋਲੀ ਨੂੰ ਇੱਕ ਮਹਾਨ ਸਾਹਿਤਕਾਰ ਵੀ ਦਿੱਤਾ। ਭਾਈ ਸਾਹਿਬ ਤੋਂ ਬਿਨਾਂ ਪੂਰ- ਪੂਰਨ ਸਿੰਘ ਉੱਪਰ Walt Whitman, Emerson, Ruskin, Tolstoy, Carlyle, Goethe ਤੇ ਥੋਰੋ ਆਦਿ ਦਾ ਪ੍ਰਭਾਵ ਸੀ, ਪਰ ਇਹਨਾਂ ਦੀ ਰਚਨਾ ਜ਼ਿਆਦਾਤਰ ਜਿਹੜੀ ਹੈ ਉਹ ਮੌਲਿਕ ਹੀ ਰਹੀ। ਉੱਨੀ ਸੌ ਅਠਾਰਾਂ ਵਿੱਚ ਦੇਹਰਾਦੂਨ ਤੋਂ ਸਰਕਾਰੀ ਨੌਕਰੀ ਤੋਂ ਪੈਨਸ਼ਨ ਪਾ ਕੇ ਕੁਝ ਸਮਾਂ ਪ੍ਰੋਫੈਸਰ ਪੂਰਨ ਸਿੰਘ ਪਟਿਆਲੇ ਅਤੇ ਗਵਾਲੀਅਰ ਦੇ ਮਹਾਰਾਜੇ ਕੋਲ ਨੌਕਰੀ ਕੀਤੀ। ਫਿਰ ਆਪ ਸ਼ੂਗਰ ਫੈਕਟਰੀ ਸੁਰਈਆ ਵਿੱਚ ਨੌਕਰੀ ਤੇ ਜਾ ਲੱਗੇ, ਪਰ ਉੱਥੇ ਵੀ ਆਪ ਦਾ ਮਨ ਨਾ ਲੱਗਾ। ਉੱਨੀ ਸੌ ਛੱਬੀ ਵਿੱਚ ਜੜ੍ਹਾਂਵਾਲਾ ਵਿਖੇ ਇੱਕ ਫਾਰਮ ਖੋਲ੍ਹਿਆ, ਪਰ ਉੱਨੀ ਸੌ ਉਨੱਤੀ ਵਿੱਚ ਆਪ ਤਪਦਿਕ ਦਾ ਸ਼ਿਕਾਰ ਹੋ ਗਏ, ਜਿਸ ਨਾਲ ਉੱਨੀ ਸੌ ਇਕੱਤੀ ਵਿੱਚ ਆਪ ਇਸ ਜਹਾਨ ਤੋਂ ਅ, ਚਲਾਣਾ ਕਰ ਗਏ। ਪ੍ਰੋਫੈਸਰ ਪੂਰਨ ਸਿੰਘ ਇੱਕ ਅਲਬੇਲਾ ਤੇ ਆਜ਼ਾਦ ਵਿਅਕਤੀ ਸੀ। ਉਹ ਆਪਣੇ ਸਮੇਂ ਦੀਆਂ ਰਾਜਨੀਤਿਕ, ਸਮਾਜਿਕ, ਧਾਰਮਿਕ ਤੇ ਬੌਧਿਕ ਲਹਿਰਾਂ ਦੇ ਨਾਲ ਤੁਰਿਆ। ਲਾਲਾ ਹਰਦਿਆਲ ਵਰਗੇ ਦੇਸ਼ ਭਗਤ ਆਪ ਦੇ ਦੋਸਤ ਸਨ ਅਤੇ ਦੇਹਰਾਦੂਨ ਵਿੱਚ ਆਪ ਦਾ ਘਰ ਸੀ ਜਿਹੜਾ ਉਹ ਦੇਸ਼ ਭਗਤਾਂ ਦੀ ਪਨਾਹਗਾਹ ਸੀ।
ਆਪ ਨੇ ਜਜ਼ਬੇ ਗੁੱਦੀ ਵਾਰਤਕ ਤੇ ਕਵਿਤਾ ਲਿਖੀ। ਪੂਰਨ ਸਿੰਘ ਦੀ ਕਵਿਤਾ ਨੂੰ ਛੰਦਾਬੰਦੀ ਦੇ ਬੰਧਨਾਂ ਵਿੱਚ ਕੈਦ ਕਰਨਾ ਪਸੰਦ ਨਹੀਂ ਸੀ ਕਰਦੇ। ਆਪ ਨੇ ਛੰਦ ਮੁਕਤ ਕਵਿਤਾ ਦੀ ਰਚਨਾ ਕੀਤੀ। ਆਪ ਨੇ ਅੱਗੇ ਲਿਖੇ ਅਨੁਸਾਰ ਰਚਨਾ ਕੀਤੀ। ਜਿਵੇਂ ਆਪ ਦੀਆਂ ਰਚਨਾਵਾਂ ਜਿਹੜੀਆਂ ਅੰਗਰੇਜ਼ੀ ਵਾਲੀਆਂ ਸਨ, ਉਹ ਸਨ ਜਿਵੇਂ ਕਿ A Book of Ten Monsters, Sisters of the Spinning Wheel, On the Paths of Life, The Spirit of Oriental Poetry, The Spirit of Foreign People, An Evening with Self, The Un Unsprung Weeds, Life of Swami Ram Tirath. ਤੇ ਇਸ ਤੋਂ ਇਲਾਵਾ ਆਪ ਦੀਆਂ ਅੰਗਰੇਜ਼ੀ ਕਵਿਤਾਵਾਂ ਸਨ The Roses of Kashmir, The Burning Candles, The Veena Players, The Voices of Winds and Waters, The Himalayan Pines and Other Poems, The Wandering Minstrel. ਤੇ ਪ੍ਰੋਫੈਸਰ ਪੂਰਨ ਸਿੰਘ ਨੇ ਜਿਹੜੀਆਂ ਕਿਤਾਬਾਂ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਅਨੁਵਾਦ ਕੀਤੀਆਂ, ਉਹ ਸਨ ਜਿਵੇਂ ਕਿ ਨਰਗਿਸ, ਭਾਈ ਵੀਰ ਸਿੰਘ ਜੀ ਦੀ ਕਵਿਤਾਵਾਂ ਦਾ ਅਨੁਵਾਦ ਸੀ।